ਕੀ ਨਾਮ ਦਾ ਮੇਰਾ ਨਾਮ ਆਦੀ ਪ੍ਰਦੀਪ ਕੁਮਾਰ ਸ਼ਰਮਾ ਪੰਜਾਬ ਰੋਡ ਦੇ ਪਨਬਾਸ ਪੀ ਆਰਟੀਸੀ ਕੰਟਰੈਕਟ ਵਰਕਰ ਯੂਨੀਅਨ 25/11 ਦਾ ਮੈਂ ਸਰਪ੍ਰਸਤਾਂ ਬਟਾਲੀ ਦੀਪੂ ਤੋਂ ਔਰ ਆਦੀ ਜਿਹੜਾ ਇਹ ਪ੍ਰੋਟੈਸਟ ਕਰ ਰਹੇ ਆ ਇਹ ਸਾਨੂੰ ਕਰਨ ਵਾਸਤੇ ਮਜਬੂਰ ਕੀਤਾ ਗਿਆ ਕਿਉਂਕਿ 28 ਤਰੀਕ ਨੂੰ ਕਿਲੋਮੀਟਰ ਸਕੀਮਾ ਦਾ ਟੈਂਡਰ ਖੋਲਣਾ ਸੀ ਉਹਦੇ ਵਿਰੋਧ ਦੇ ਵਿੱਚ ਅਸੀਂ 11 ਵਜੇ ਗੇਟ ਰੈਲੀ ਕਰਨੀ ਸੀ ਪਰ ਸਰਕਾਰ ਨੇ ਸਮਝ ਨਹੀਂ ਆਈ ਸਾਨੂੰ ਕਿ ਸਾਡੇ ਪੀਸਫੁਲੀ ਜਿਹੜੇ ਪ੍ਰੋਟੈਸਟ ਨੇ ਉਹਨਾਂ ਨੂੰ ਦੱਬਣ ਵਾਸਤੇ ਗੇਟ ਰਹੀਆਂ ਨੂੰ ਦੱਬਣ ਵਾਸਤੇ ਸਾਡੇ ਲੀਡਰ ਜਿਹੜੇ ਨੇ ਸੂਬਾ ਆਗੂ ਨੇ ਤਕਰੀਬਨ ਪੰਜਾਬ ਦੇ ਵਿੱਚ 27 ਡੀਪੌਂਡ ਸੂਬਾ ਆਗੂ ਜਿਹੜੇ ਆ ਉਹ ਰੌਂਡ ਅਪ ਕਰ ਲਏ ਨੇ ਔਰ ਖੁਦ ਮੈਨੂੰ ਵੀ ਸਵੇਰੇ 4 ਵਜੇ ਸਾਡੇ ਘਰ ਪੁਲਿਸ ਆਈ ਮੈਂ ਅਰੈਸਟਡ ਸੀਗਾ ਮੇਰੇ ਘਰ ਕੋਈ ਪ੍ਰੋਗਰਾਮ ਸੀ ਮੈਨੂੰ ਵੀ ਰੌਂਡ ਅਪ ਕਰਨ ਆਏ ਸੀ ਚਲੋ ਉਹਦੀ ਅਵੇਜ ਦੇ ਵਿੱਚ ਸਾਡੇ ਸਾਰੇ ਪੰਜਾਬ ਦੇ ਵਰਕਰਾਂ 'ਚ ਰੋਸ ਹੈ ਤੇ ਸਾਡੇ ਸਾਥੀਆਂ ਨੂੰ ਜਿਹੜਾ ਵਾ ਫੌਰੀ ਤੌਰ ਤੇ ਛੱਡਿਆ ਜਾਵੇ ਤੇ ਜੇ ਕੋਈ ਗੱਲਬਾਤ ਕਰਨੀ ਹੈ ਤੇ ਉਹ ਟੇਬਲ ਟਾਕ ਕੀਤੀ ਜਾਵੇ ਉਹਦੇ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਡੀ ਪਨਬਾਸ ਪੀਆਰਟੀਸੀ ਤੇ ਪੰਜਾਬ ਰੋਡਵੇ ਜਿਹੜੀ ਹੈ ਮੁਕੰਮਲ ਹੜਤਾਲ ਤੇ ਅੱਜ ਤੇ ਇਹਨਾਂ ਮੁਕੰਮਲ ਹੜਤਾਲ ਤੇ ਇਹੋ ਜੀ ਹਾਂਜੀ ਮੁਕੰਮਲ ਹੜਤਾਲ ਆ ਜੀ ਔਰ ਲਗਾਤਾਰ ਜਾਰੀ ਰਹੇਗੀ ਜੇ ਨਾ ਚਿਰ ਸਰਕਾਰ ਕੋਈ ਸਾਡੇ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਨਹੀਂ ਕਰਦੀ ਸਾਡੇ ਵਰਕਰਾਂ ਨੂੰ ਪੱਕੇ ਨਹੀਂ ਕਰਦੀ ਸਾਡੇ ਵਰਕਰਾਂ ਨੂੰ ਜਿਹੜੇ ਫੜੇ ਹੋਏ ਸਾਥੀ ਨੇ ਰਾਉਂਡ ਅਪ ਕੀਤੇ ਉਹਨਾਂ ਨੂੰ ਬਗੈਰ ਕਿਸੇ ਸਮਝੌਤੇ ਤੋਂ ਰਿਹਾ ਨਹੀਂ ਕਰਦੇ ਜਗਦੀਪ ਸਿੰਘ ਮੈਂ ਬਟਾਰ ਡੀਪੂ ਤੋਂ ਸੈਕਟਰੀ ਸਾਨੂੰ ਜਦੋਂ ਅੱਜ ਸਵੇਰੇ ਪਤਾ ਲੱਗਾ ਵੀ ਸਾਡੇ ਕੋਈ ਸਾਥੀ ਪੁਲਸਰੇ ਹਰਾਸਤੇ ਦੇ ਵਿੱਚ ਲੈ ਲਿਆ ਅੱਜ ਗੇਟ ਰੈਲੀ ਕਰਨੀ ਸੀ ਅਸੀਂ ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ ਤੇ ਉਹਦੇ ਕਰਕੇ ਸਵੇਰ ਤੋਂ ਹੀ ਜਿਹੜਾ ਅਸੀਂ ਡੀਪੂ ਬੰਦ ਕਰਤੇ ਤੁਰੰਤ ਜਿਵੇਂ ਕਰਕੇ ਅੱਜ ਹੜਤਾਲ ਸਾਨੂੰ ਕਰਨ ਲਈ ਸਰਕਾਰ ਨੇ ਮਜਬੂਰ ਕਰਤਾ ਤੇ ਆਉਣ ਵਾਲਾ ਜਿਹੜਾ ਵਾ ਜਿੰਨਾ ਚਿਰ ਤੱਕ ਸਾਡੇ ਉਹ ਸਾਥੀ ਛੱਡੇ ਨਹੀਂ ਜਾਂਦੇ ਤੇ ਚਾਹੇ ਇਹ ਟੈਂਟਰ ਰੱਦ ਨਹੀਂ ਕੀਤਾ ਜਾਂਦਾ ਉਹਨਾਂ ਚੱਡੀ ਪੂਏ ਬੰਦੀ ਰਹਿਣਗੇ